ਫਾਸਟਵੇ ਦੇ ਸੰਪਾਦਕ ਅਜੇ ਡੁਡੇਜਾ ਨੇ ਆਪਣੀ ਨਿਊਜ਼ ਟੀਮ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਉਹਨਾਂ ਨਾਲ ਮੀਟਿੰਗ ਕੀਤੀ। ਇਸ ਮੀਟਿੰਗ ਦੌਰਾਨ ਉਹਨਾਂ ਨੇ
ਕੈਮਰਾਮੈਨ ਅਤੇ ਵੀਡੀਓ ਐਡੀਟਰ
ਅਜੇ ਕੁਮਾਰ ਨੂੰ ਸਨਮਾਨਿਤ ਕੀਤਾ, ਕਿਉਂਕਿ ਉਹਨਾਂ ਨੇ ਪਿਛਲੇ ਡੇਢ ਮਹੀਨੇ ਤੋਂ ਕੋਈ ਵੀ ਛੁੱਟੀ ਲਏ ਬਗੈਰ ਆਪਣਾ ਕੰਮ ਮਿਹਨਤ ਅਤੇ ਲਗਨ ਨਾਲ ਕੀਤਾ। ਅਜੇ ਡੁਡੇਜਾ ਨੇ ਕਿਹਾ ਕਿ ਉਹ ਅੱਗੇ ਵੀ ਆਪਣਾ ਕੰਮ ਲਗਨ ਨਾਲ ਕਰਨ ਵਾਲੇ ਸਟਾਫ ਮੈਂਬਰਸ ਨੂੰ ਬਣਦਾ ਮਾਨ ਸਨਮਾਨ ਦੇਣਗੇ।
ਫਾਸਟਵੇ ਅੰਮ੍ਰਿਤਸਰ ਦੇ ਐਡਵਰਟਾਈਜ਼ਮੈਂਟ ਹੈੱਡ ਗੌਤਮ ਅਰੋੜਾ ਵੀ ਮੌਜੂਦ ਸਨ।
ਮੇਰਾ ਨਾਮ ਅਜੇ ਡੁਡੇਜਾ ਹੈ, ਮੈਂ ਫਾਸਟਵੇ ਚੈਨਲ ਦਾ ਸੰਪਾਦਕ ਹਾਂ। ਕਰੀਬ ਦੋ ਮਹੀਨੇ ਹੋ ਗਏ ਹੈ ਮੈਨੂੰ ਇਸ ਵਧੀਆ ਚੈਨਲ ਦੇ ਵਿੱਚ ਕੰਮ ਕਰਦੇ ਹਾਂ। ਮੈਂ ਬੜੇ ਲੋਕਾਂ ਨਾਲ ਮਿਲਿਆ ਵਾਂ, ਬੜੇ ਲੋਕਾਂ ਦੀਆਂ ਖਬਰਾਂ ਲਗਾਈਆਂ ਮੈਂ, ਪਰ ਮੈਨੂੰ ਇੱਕ ਚੀਜ਼ ਲੱਗੀ ਹੈ, ਜੇ ਖਬਰ ਲੱਗਦੀ ਹੈ ਤੇ ਜਿਹੜਾ ਬੰਦਾ ਐਡੀਟਿੰਗ ਕਰਦਾ ਹੈ, ਉਹਦੇ ਕਰਕੇ ਹੀ ਖਬਰ ਵਧੀਆ ਬਣਦੀ ਹੈ। ਅੱਜ ਕਰੀਬ ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ ਹੈ, ਸਾਡੇ ਅਜੇ ਜੀ ਜਿਹੜੇ ਐਡੀਟਿੰਗ ਕਰਦੇ ਆ, ਉਹਨਾਂ ਨੇ ਇੱਕ ਵੀ ਛੁੱਟੀ ਨਹੀਂ ਕੀਤੀ ਔਰ ਉਹਨਾਂ ਨੇ ਬਹੁਤ ਵਧੀਆ ਕਵਰੇਜ ਕੀਤੀ ਹੈ। ਅੱਜ ਉਹਨਾਂ ਨੂੰ ਮੈਂ ਇੱਕ ਛੋਟਾ ਜਿਹਾ ਤੋਹਫਾ ਦੇ ਕੇ ਸਨਮਾਨਿਤ ਕਰਨਾ ਚਾਹੁੰਦਾ। ਅਜੇ ਜੀ।
ਸਾਹਮਣੇ ਸਾਹਮਣੇ ਸਰ, ਓਕੇ।
ਇਹ ਮੇਰੀ ਟੀਮ ਹੈ, ਜਿਸ ਕਰਕੇ ਫਾਸਟਵੇ ਚੈਨਲ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ। ਅਸੀਂ ਕੋਸ਼ਿਸ਼ ਕਰਾਂਗੇ ਅੱਗੋਂ ਤੋਂ ਵੀ ਖਬਰਾਂ ਆਪਣੇ ਦਰਸ਼ਕਾਂ ਨੂੰ ਵਧੀਆ ਤੋਂ ਵਧੀਆ ਦਿਖਾਈਏ। ਜੈ ਹਿੰਦ, ਜੈ ਭਾਰਤ।